ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਤੁਸੀਂ ਜੁੜਿਓ lok - Rai channel ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਪੰਜਾਬ ਦੇ ਵਿੱਚ ਵੱਖ-ਵੱਖ ਮਹਿਕਮਿਆਂ ਦੇ ਵਿੱਚ ਜੋ ਪੋਸਟਾਂ ਨਿਕਲ ਰਹੀਆਂ ਨੇ, ਉਸ ਦੇ ਬਾਰੇ ਅਸੀਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ। ਸੋ ਪੰਜਾਬ ਸਰਕਾਰ ਦੇ ਵੱਲੋਂ ਅੱਜ ਜੋ ਪੰਜਾਬ ਰਾਜ ਬਿਜਲੀ ਬੋਰਡ ਦੇ ਵਿੱਚ ਪੋਸਟਾਂ ਕੱਢੀਆਂ ਗਈਆਂ ਨੇ, ਇਸ ਨੂੰ ਲੈ ਕੇ ਜੋ ਉਮੀਦਵਾਰ ਦੀ ਕੀ ਯੋਗਤਾ ਹੈ, ਕਦੋਂ ਤੱਕ ਅਪਲਾਈ ਕਰ ਸਕਦਾ ਹੈ, ਐਪਲੀਕੇਸ਼ਨ ਫੀਸ ਕਿੰਨੀ ਹੈ ਅਤੇ ਉਸ ਦੀ ਉਮਰ ਸੀਮਾ ਕਿੰਨੀ ਹੈ, ਇਸ ਦੇ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ। ਜੋ ਕਿ Punjab State Power Corporation Limited ਦੇ ਵਿੱਚ ਸਹਾਇਕ ਲਾਈਨਮੈਨ ਦੀ ਅਸਾਮੀਆਂ ਆਈਆਂ ਨੇ। ਇਸ ਦੇ ਬਾਰੇ ਜੋ ਪਹਿਲਾਂ 13 ਮਾਰਚ ਤੱਕ ਇਹ ਐਪਲੀਕੇਸ਼ਨਾਂ ਮੰਗੀਆਂ ਗਈਆਂ ਸੀ, ਸੋ ਪੰਜਾਬ ਸਰਕਾਰ ਦੇ ਵੱਲੋਂ ਇਸ ਤਰੀਕ ਵਿੱਚ ਵਾਧਾ ਕੀਤਾ ਗਿਆ, ਜੋ ਕਿ ਹੁਣ ਇਸ ਦੇ ਨਾਲ 500 ਅਸਾਮੀਆਂ ਹੋਰ ਵਧਾ ਦਿੱਤੀਆਂ ਗਈਆਂ ਨੇ। ਪਹਿਲਾਂ 2500 ਦੇ ਕਰੀਬ ਅਸਾਮੀਆਂ ਸੀ, ਹੁਣ 3000 ਅਸਾਮੀਆਂ ਕੀਤੀਆਂ ਨੇ ਔਰ ਜੋ ਐਪਲੀਕੇਸ਼ਨ ਭਰਨ ਦੀ ਆਖਰੀ ਮਿਤੀ ਹੈ, ਉਸ ਦੇ ਵਿੱਚ ਵੀ ਵਾਧਾ ਕਰ ਦਿੱਤਾ ਗਿਆ। ਸੋ ਜਿਹੜੇ ਉਮੀਦਵਾਰ ਇਸ ਦੀ ਯੋਗਤਾ ਰੱਖਦੇ ਨੇ, ਪੰਜਾਬ ਦੇ ਵਿੱਚ ਸਰਕਾਰੀ ਨੌਕਰੀ ਕਰਨਾ ਚਾਹੁੰਦੇ ਨੇ, ਤਾਂ ਉਹ ਆਪਣੇ ਪੰਜਾਬ ਸਟੇਟ ਕਾਰਪੋਰੇਸ਼ਨ ਦੀ ਵੈਬਸਾਈਟ 'ਤੇ ਜਾ ਕੇ ਅਤੇ ਉਹ ਅਪਲਾਈ ਕਰ ਸਕਦੇ ਨੇ। ਸੋ ਇਸ ਦੀ ਜੋ ਹੁਣ 2500 ਤੋਂ ਵਧਾ ਕੇ 3000 ਅਸਾਮੀਆਂ ਕੀਤੀਆਂ ਨੇ ਸਹਾਇਕ ਲਾਈਨਮੈਨ ਵਾਸਤੇ। ਸੋ ਸਹਾਇਕ ਲਾਈਨਮੈਨ ਬਣਨ ਵਾਸਤੇ ਉਮੀਦਵਾਰ ਜਿਸ ਨੇ 10ਵੀਂ ਪਾਸ ਕੀਤੀ ਹੋਣੀ ਚਾਹੀਦੀ ਹੈ ਔਰ ਉਸ ਦੇ ਵਿੱਚ ITI ਜੋ ਉਸ ਟਰੇਡ ਦੇ ਵਿੱਚ ਉਸਨੇ ਪਾਸ ਕਰਨੀ ਹੋਣੀ ਚਾਹੀਦੀ ਹੈ, ਉਹ ਸਹਾਇਕ ਲਾਈਨਮੈਨ ਦੀ ਭਰਤੀ ਲਈ ਅਪਲਾਈ ਕਰ ਸਕਦਾ ਹੈ। ਸੋ PSPCL ਦੀ ਵੈਬਸਾਈਟ 'ਤੇ ਜੋ ਜਾ ਕੇ ਔਨਲਾਈਨ ਅਰਜੀ ਫਾਰਮ ਭਰਿਆ ਜਾਵੇਗਾ। ਸੋ ਸਹਾਇਕ ਲਾਈਨਮੈਨ ਦੀ ਭਰਤੀ ਦੀ ਯੋਗਤਾ ਜੋ ਕਿ 10ਵੀਂ ਪਾਸ ਹੋਣੀ ਲਾਜ਼ਮੀ ਹੈ, ਪੰਜਾਬੀ ਵਿਸ਼ਾ ਇਸ ਵਿੱਚ ਪਾਸ ਹੋਣਾ ਲਾਜ਼ਮੀ ਹੈ। ਇਸ ਤੋਂ ਇਲਾਵਾ ਲਾਈਨਮੈਨ ਟਰੇਡ ਦੇ ਵਿੱਚ ਨੈਸ਼ਨਲ ਅਪ੍ਰੈਂਟਿਸਸ਼ਿਪ ਸਰਟੀਫਿਕੇਟ ਵੀ ਜ਼ਰੂਰੀ ਹੋਣਾ ਚਾਹੀਦਾ ਹੈ। ਉਮਰ ਸੀਮਾ ਜਿਹੜੀ ਹੈ 18 ਤੋਂ 37 ਸਾਲ ਦੇ ਵਿਚਕਾਰ ਹੋਵੇ। ਰਾਖਵੀਂ ਸ਼੍ਰੇਣੀਆਂ ਦੇ ਉਮੀਦਵਾਰਾਂ ਨੂੰ ਇਸ ਉਮਰ ਸੀਮਾ ਦੇ ਵਿੱਚ ਜਿਹੜੇ ਕਿ ਛੋਟ ਮਿਲ ਸਕੇਗੀ। ਸੋ ਉਸ ਦੇ ਨਾਲ ਹੀ ਸਹਾਇਕ ਲਾਈਨਮੈਨ ਦੀ ਜੋ ਚੋਣ ਪ੍ਰਕਿਰਿਆ ਕਿਵੇਂ ਹੋਣੀ ਹੈ, ਸਹਾਇਕ ਲਾਈਨਮੈਨ ਦੇ ਅਹੁਦੇ ਲਈ ਭਰਤੀ ਹੋਣ ਲਈ ਲਿਖਤੀ ਜੋ ਪ੍ਰੀਖਿਆ ਹੋਵੇਗੀ ਔਰ ਲਿਖਤੀ ਪ੍ਰੀਖਿਆ ਦੇ ਵਿੱਚ ਕੱਟ ਆਫ ਜਿਹੜੀ ਲਿਸਟ ਤਿਆਰ ਕੀਤੀ ਜਾਵੇਗੀ ਅਤੇ ਦਸਤਾਵੇਜ਼ ਤਸਦੀਕ ਅਤੇ ਮੈਡੀਕਲ ਟੈਸਟ ਹੋਵੇਗਾ। ਸੋ ਐਪਲੀਕੇਸ਼ਨ ਫੀਸ ਹੈਗੀ ਹੈ ਜੋ SC ਅਤੇ ST ਦਿਵਿਆਂਗ ਵਾਸਤੇ 885 ਰੁਪਏ ਐਪਲੀਕੇਸ਼ਨ ਫੀਸ ਹੈ ਅਤੇ ਬਾਕੀ ਸ਼੍ਰੇਣੀਆਂ ਵਾਸਤੇ 1416 ਰੁਪਏ ਫੀਸ ਰੱਖੀ ਗਈ ਹੈ। ਸੋ ਸਹਾਇਕ ਲਾਈਨਮੈਨ ਦੀ ਭਰਤੀ ਜਿਹੜਾ ਉਮੀਦਵਾਰ ਹੋਵੇਗਾ, ਉਸ ਨੂੰ ਤਨਖਾਹ ਮਿਲੇਗੀ 25,500 ਤੋਂ 81,100 ਰੁਪਏ ਪ੍ਰਤੀ ਮਹੀਨਾ ਤਨਖਾਹ ਮਿਲੇਗੀ। ਸੋ ਇਸ ਲਈ ਉਮੀਦਵਾਰ ਆਪਣੀ ਜਿਹੜੀ ਹੈ ਉਹ ਅਪਲਾਈ ਕਰ ਸਕਦੇ ਨੇ, ਜੋ ਕਿ ਹੁਣ ਮਿਤੀ ਦੇ ਵਿੱਚ ਵਾਧਾ ਕੀਤਾ ਗਿਆ। ਸਹਾਇਕ ਲਾਈਨਮੈਨ ਦੀਆਂ 3000 ਅਸਾਮੀਆਂ ਆਈਆਂ ਨੇ, ਜਿਸ ਬਾਰੇ ਪੰਜਾਬ ਸਰਕਾਰ ਦੇ ਵੱਲੋਂ ਜੋ ਅੱਜ ਆਪਣਾ ਇਹ ਨੋਟੀਫਿਕੇਸ਼ਨ ਜਾਰੀ ਕੀਤਾ ਹੈ। ਪਹਿਲੇ 13 ਮਾਰਚ ਤੱਕ ਸੀ, 13 ਮਾਰਚ ਤੋਂ ਇਹ ਤਰੀਕ ਵਧਾ ਦਿੱਤੀ ਗਈ ਹੈ, ਜੋ ਕਿ ਹੁਣ 500 ਅਸਾਮੀਆਂ ਵੀ ਵਧਾ ਦਿੱਤੀਆਂ ਗਈਆਂ ਨੇ। ਪੰਜਾਬ ਸਰਕਾਰ ਦੇ ਵੱਲੋਂ ਇਹ ਵੱਡੀ ਜਾਣਕਾਰੀ ਦਿੱਤੀ ਗਈ ਹੈ।